ਮੈਂ ਇਸ ਟਾਈਮ ਆਇਆ ਹਾਂ ਭਿੰਡੀ ਸੈਦਾਂ ਪਿੰਡ, ਬਿਲਕੁਲ ਉੱਥੇ ਜਿਹੜਾ ਬਹੁਤ ਜ਼ਿਆਦਾ ਕੰਮ ਚੱਲ ਰਿਹਾ ਸੀਗਾ, ਪਾਣੀ ਪੂਣੀ ਬਹੁਤ ਆਇਆ ਹੋਇਆ ਸੀ, ਲੇਕਿਨ ਅੱਜ ਇਹ ਮੈਂ ਚਰਚ ਦਿਖਾਉਣ ਜਾ ਰਿਹਾ ਤੁਹਾਨੂੰ। ਪਹਿਲੇ ਤੇ ਚਰਚ ਦਿਖਾਵਾਂਗਾ ਔਰ ਅੰਮ੍ਰਿਤਸਰ ਤੋਂ ਸੂਰਜ ਜੀ ਪੂਰੀ ਫੈਮਿਲੀ ਦੇ ਨਾਲ ਇਸ ਜਗ੍ਹਾ ਤੇ ਪਹੁੰਚੇ ਨੇ, ਵੀਨਾ ਜੀ ਪਹੁੰਚੇ ਨੇ, ਰਕੇਸ਼ ਜੀ ਪਹੁੰਚੇ ਨੇ, ਉਹਨਾਂ ਦਾ ਬੇਟਾ ਨਾਲ ਸਾਹਿਲ ਪਹੁੰਚਿਆ ਤੇ ਪਾਦਰੀ ਸਾਹਿਬ ਨਾਲ ਗੱਲਬਾਤ ਕੀਤੀ ਹੈ। ਤੇ ਮੈਂ ਪਹਿਲੇ ਦਿਖਾ ਰਿਹਾ ਹਾਂ ਤੁਹਾਨੂੰ ਇਸ ਵੇਲੇ ਚਰਚ, ਜਿਹੜਾ ਕਿ ਚਰਚ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਸੀ ਔਰ ਇਹ ਭਿੰਡੀ ਸੈਦਾ ਪਿੰਡ ਦਾ ਇਹ ਚਰਚ ਹੈ ਜਿਹੜਾ ਕਿ ਅ, ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਔਰ ਇਹ ਜਗ੍ਹਾ ਤੇ ਉਹ ਹਾਲ ਸੀਗਾ ਕਿ ਪਾਣੀ ਪਾਣੀ ਹੋਇਆ ਹੋਇਆ ਸੀ, ਲੇਕਿਨ ਅੱਜ ਰੱਬ ਦਾ ਸ਼ੁਕਰ ਹੈ ਕਿ ਇਹ ਬਿਲਕੁਲ ਇਸ ਵੇਲੇ ਠੀਕ ਚੱਲ ਰਿਹਾ ਹੈ ਔਰ ਪਾਣੀ ਘਟਿਆ ਹੈ ਤੇ ਲੋਕਾਂ ਨੂੰ ਰਾਹਤ ਮਿਲੀ ਹੈ। ਮੈਂ ਇਮੈਨੂਅਲ ਰਾਏ ਜਿਹੜਾ ਕਿ ਵਾਈ ਜੀ ਟੀ ਵੀ ਤੋਂ ਆਇਆ ਹਾਂ ਔਰ ਇਹ ਮੈਂ ਦਿਖਾਉਣ ਜਾ ਰਿਹਾ ਦੂਰ ਦੂਰ ਤੱਕ ਬੁਰਾ ਹਾਲ ਸੀਗਾ ਪਿੰਡਾਂ ਦਾ, ਲੇਕਿਨ ਮੈਂ ਹੁਣ ਧੰਨਵਾਦੀ ਹਾਂ ਉਸ ਪ੍ਰਭੂ ਦਾ ਜਿਸ ਨੇ ਠੀਕ ਕੀਤਾ ਹੈ ਕੰਮ। ਔਰ ਮੈਂ ਹੁਣ ਦਿਖਾ ਰਿਹਾ ਕਿ ਅੰਮ੍ਰਿਤਸਰ ਤੋਂ ਖਾਸ ਅ, ਤੌਰ ਤੇ ਪਹੁੰਚੇ ਨੇ ਸੂਰਜ ਜੀ, ਰਕੇਸ਼ ਜੀ, ਸਾਹਿਲ ਔਰ ਸੂਰਜ ਜੀ ਦੀ ਮਿਸਿਸ ਵੀਨਾ ਜੀ ਔਰ ਮੈਂ ਨਾਲ ਇਹਨਾਂ ਦੇ ਸਾਥੀ ਇਹਨਾਂ ਦਾ। ਔਰ ਕੋਸ਼ਿਸ਼ ਕਰਨ ਇਹ ਆਏ ਨੇ ਕਿ ਕੁਝ ਲੋਕਾਂ ਨੂੰ ਜਿਹਨਾਂ ਨੂੰ ਅ, ਬਹੁਤ ਜ਼ਿਆਦਾ ਅ, ਸ- ਸਤੀ ਪਹੁੰਚੀ ਹੈ, ਉਹਨਾਂ ਦੀ ਕੁਝ ਥੋੜ੍ਹੀ ਬਹੁਤੀ ਹੈਲਪ ਕਰ ਦੇਣ। ਤੇ ਮੈਂ ਤੁਹਾਨੂੰ ਹੁਣ ਪਾਦਰੀ ਸਾਹਿਬ ਨਾਲ ਵੀ ਮਿਲਾਵਾਂਗਾ ਤੇ ਲੇਕਿਨ ਪਹਿਲੇ ਉਸ ਤੋਂ ਪਹਿਲੇ ਕਿ ਮੈਂ ਅੰਦਰ ਜਾਵਾਂ, ਮੈਂ ਰਿਕੁਐਸਟ ਕਰਾਂਗਾ ਆਪਣੇ ਅ, ਸਾਡੇ ਰਕੇਸ਼ ਜੀ ਅ, ਉਹ ਆਉਣ ਤੇ ਜ਼ਰੂਰ ਦੱਸਣ ਕਿ ਤੁਸੀਂ ਅੱਜ ਕਿਹੜੇ ਕਿਹੜੇ ਅ, ਕੰਮ ਵਾਸਤੇ ਇਸ ਜਗ੍ਹਾ ਤੇ ਪਹੁੰਚੇ ਹੋ।
ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਰਕੇਸ਼, ਕ੍ਰਾਈਸਟ ਚਰਚ ਰਾਮਬਾਗ ਅੰਮ੍ਰਿਤਸਰ ਤੋਂ। ਅੱਜ ਅਸੀਂ ਆਏ ਹਾਂ ਸੀ ਐਨ ਆਈ ਚਰਚ ਭਿੰਡੀ ਸੈਦਾਂ।
ਇਹ ਮੈਂ ਹੁਣ ਦਿਖਾ ਰਿਹਾ ਹਾਂ ਉਸ ਜਗ੍ਹਾ ਤੇ ਜਿਹੜੇ ਕਿ ਇਸ ਵੇਲੇ ਭਿੰਡੀ ਸੈਦਾ ਪਿੰਡ ਦੇ ਚਰਚ ਦੇ ਬਾਹਰ ਇਹ ਜਿਹੜਾ ਬੋਰਡ ਹੈ ਸੀ ਐਨ ਆਈ ਦਾ, ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ। ਇਹ ਤੁਹਾਨੂੰ ਦਿਖਾ ਰਿਹਾ। ਹੁਣ ਦਿਖਾ ਰਿਹਾ ਹਾਂ, ਇਹ ਦੇਖੋ, ਅ, ਅੱਜ ਪਾਣੀ ਕੁਛ ਇਸ ਤਰ੍ਹਾਂ ਦਾ ਫਰੂਟ ਬੜਾ ਕੁਛ ਅਸੀਂ ਅ, ਇਹ ਟੀਮ ਵੱਲੋਂ ਜਿਹੜਾ ਕਿ ਮਾਸਟਰ ਕੇ ਜੀ, ਸੂਰਜ ਜੀ ਔਰ ਮੈਂ ਮਿਲ ਕੇ ਅਸੀਂ ਜਦੋਂ ਅ, ਉਦਮ ਕੀਤਾ ਔਰ ਬੜਾ ਦਿਲ ਖੁਸ਼ੀ ਹੋਇਆ ਕਿ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ ਤੇ ਜੋ ਵੀ ਅਸੀਂ ਮਦਦ ਕਰ ਸਕਦੇ ਹਾਂ ਜ਼ਰੂਰ ਅਸੀਂ ਕਰਾਂਗੇ। ਤੁਸੀਂ ਵੀ ਹਾਂ, ਹਾਂ, ਇੱਧਰਲੀ ਸਾਈਡ ਹੈ ਨਾ।
ਠੀਕ ਹੈ ਨਾ? ਆਹੋ, ਜਿੱਥੇ ਲੱਗੇ।
ਤੁਸੀਂ ਇਹ ਦੇਖ ਰਹੇ ਹੋ ਸਾਡੇ ਨਾਲ ਜਿਹੜੇ ਅ, ਵੀਨਾ ਜੀ ਪਹੁੰਚੇ ਨੇ ਔਰ ਖਾਸ ਕਰਕੇ ਮੈਂ ਮਿਸਿਸ ਸੂਰਜ, ਇਹ ਪੂਰੀ ਤਰ੍ਹਾਂ ਨਾਲ ਅ, ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਕਿੰਨਾ ਪਿਆਰ, ਕਿੰਨੀ ਮੁਹੱਬਤ ਹੈ ਕਿ ਉਹ ਦੇਖੋ ਵੱਧ ਚੜ੍ਹ ਕੇ ਹਿੱਸਾ ਲੇਡੀਜ਼ ਵੀ ਸਾਡੇ ਨਾਲ ਲੈ ਰਹੇ ਨੇ। ਸੂਰਜ ਜੀ ਦਾ ਔਰ ਮਾਸਟਰ ਜੀ ਜਿਸ ਤਰ੍ਹਾਂ ਚੁੱਕ ਰਹੇ ਨੇ, ਔਰ ਚਰਚ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ। ਔਰ ਅ, ਅੱਛੀ ਗੱਲ ਇਹ ਹੈ ਕਿ ਇਸ ਜਗ੍ਹਾ ਤੇ ਜਦੋਂ ਪਹੁੰਚ ਕੇ ਦੇਖਿਆ ਤੇ ਸੱਚਮੁੱਚ ਹਾਲ ਬਹੁਤ ਬੁਰਾ ਸੀਗਾ, ਲੇਕਿਨ ਅੱਜ ਖੁਸ਼ੀ ਇਸ ਚੀਜ਼ ਦੀ ਹੈ ਕਿ ਸਾਡੀ ਟੀਮ ਜਿਹੜੀ ਇਸ ਜਗ੍ਹਾ ਤੇ ਪਹੁੰਚੀ ਹੈ। ਤੁਹਾਨੂੰ ਮੈਂ ਦਿਖਾ ਰਿਹਾ ਕਿ ਇਹ ਹੈ ਵਾਈ ਜੀ ਟੀ ਵੀ ਤੋਂ ਔਰ ਸੂਰਜ ਜੀ, ਰਕੇਸ਼ ਜੀ ਔਰ ਇਮੈਨੂਅਲ ਅ, ਮੂਨ, ਅਸੀਂ ਮਿਲ ਕੇ ਜਦੋਂ ਇਸ ਜਗ੍ਹਾ ਤੇ ਪਹੁੰਚੇ ਹਾਂ ਤੇ ਬੜਾ ਚੰਗਾ ਲੱਗਾ ਹੈ। ਤੇ ਇਹ ਹੈ ਭਿੰਡੀ ਸੈਦਾਂ ਦਾ ਚਰਚ। ਭਿੰਡੀ ਸੈਦਾਂ ਪਿੰਡ ਦੇ ਵਿੱਚ ਪਹੁੰਚੇ ਹਾਂ ਔਰ ਅ, ਰਾਸ਼ਨ ਜਿਹੜਾ ਜੋ ਵੀ ਅਸੀਂ ਲਿਆਏ ਹਾਂ, ਤੁਹਾਨੂੰ ਮੈਂ ਉਹ ਦਿਖਾ ਰਿਹਾ ਹਾਂ ਕਿਸ ਤਰ੍ਹਾਂ ਇਹ ਸਾਰਾ ਇਹ ਤੁਸੀਂ ਦੇਖਿਆ ਹੈ ਜਿਸ ਤਰ੍ਹਾਂ ਕਿ ਇਹ ਸਾਰਾ ਅਸੀਂ ਕੋਸ਼ਿਸ਼ ਕੀਤੀ ਹੈ। ਸਾਡੇ ਨਾਲ ਅ, ਸਾਡਾ ਸਟਾਫ ਜਿਹੜਾ ਸਾਡੇ ਨਾਲ ਪ- ਪਿਆਰ ਮੁਹੱਬਤ ਨਾਲ ਤੁਰਦੇ ਨੇ ਔਰ ਭੱਜ ਦੌੜ ਕੇ ਹਿੱਸਾ ਲੈਂਦੇ ਨੇ, ਵੀਨਾ ਜੀ, ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ। ਔਰ ਦੇਖੋ ਇਸ ਵੇਲੇ ਮਾਸਟਰ ਜਕੇ ਜੀ ਨੇ ਔਰ ਮਿਸਿਸ ਸੂਰਜ ਜੀ, ਇਹਨਾਂ ਨੇ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਪੂਰੇ ਪਰਿਵਾਰ ਨੇ। ਔਰ ਅਸੀਂ ਇਸ ਪਿੰਡ 'ਚ ਪਹੁੰਚ ਕੇ ਸਾਨੂੰ ਦਿਲੀ ਖੁਸ਼ੀ ਹੈ ਕਿ ਅੱਜ ਜਿਹੜਾ ਇਹ ਕੰਮ ਹੋਇਆ ਹੈ, ਵਾਕਈ ਹੀ ਉਹਨਾਂ ਦੀ ਮਦਦ ਬਹੁਤ ਜ਼ਰੂਰੀ ਸੀ ਜਿਹੜੇ ਬਹੁਤ ਜ਼ਿਆਦਾ ਆਪਣਾ ਗਵਾ ਚੁੱਕੇ ਨੇ। ਕਈਆਂ ਦੇ ਮੱਝਾਂ, ਕਈਆਂ ਦੇ ਇਨਸਾਨੀ ਅ, ਇਨਸਾਨ ਵੀ ਬਹੁਤ ਜਾ ਚੁੱਕੇ ਨੇ। ਲੇਕਿਨ ਅੱਜ ਮੈਂ ਧੰਨਵਾਦੀ ਹਾਂ ਪ੍ਰਭੂ ਦਾ ਕਿ ਅਸੀਂ ਸਾਰੇ ਇਸ ਜਗ੍ਹਾ ਤੇ ਪਹੁੰਚੇ ਹਾਂ।
ਲੋਕਾਂ ਦੇ ਨਾਲ ਹੈ, ਜੋ ਲੋਕ ਵਿਚਾਰੇ ਜਿਨ੍ਹਾਂ ਨੇ ਆਪਣੇ ਘਰ ਬਰਬਾਦ ਹੋ ਗਏ, ਜਿਨ੍ਹਾਂ ਦੀ ਫਸਲਾਂ ਬਰਬਾਦ ਹੋ ਗਈਆਂ, ਜਿਨ੍ਹਾਂ ਦੇ ਅ, ਜਾਨਵਰ ਜਿਹੜੇ ਆ ਉਹ ਹੜ੍ਹ ਦੇ ਵਿੱਚ ਪੈ ਗਏ, ਅਸੀਂ ਉਹਨਾਂ ਦੇ ਨਾਲ ਦਿਲੋਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਹੂੰ
ਪਰਮੇਸ਼ਵਰ ਵੀ ਉਹਨਾਂ ਦੇ ਨਾਲ ਹੈ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਮਿਲ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ।
Thank you very much. ਮੈਂ ਰਿਕੁਐਸਟ ਕਰਾਂਗਾ ਸਾਡੇ ਅ, ਸੂਰਜ ਜੀ ਨੇ, ਪ੍ਰਧਾਨ ਜੀ, ਔਰ ਮੈਂ ਚਾਹਾਂਗਾ ਸ- ਸੂਰਜ ਜੀ, ਤੁਸੀਂ ਵੀ ਕੁਝ ਦੱਸੋ ਕਿ ਭਿੰਡੀ ਸੈਦਾਂ ਪਿੰਡ 'ਚ ਜਦੋਂ ਪਹੁੰਚੇ ਹੋ ਪਾਦਰੀ ਸਾਹਿਬ ਕੋ ਔਰ ਕੀ ਕੀ ਇਹਨਾਂ ਨੂੰ ਪ੍ਰੋਬਲਮ ਸੀਗੀਆਂ ਜਿਹਦੇ ਕਰਕੇ ਤੁਸੀਂ ਅੱਜ ਇਸ ਜਗ੍ਹਾ ਤੇ ਪਹੁੰਚੇ ਹੋ।
ਅਸੀਂ ਭਿੰਡੀ ਸੈਦਾਂ ਅੱਜ ਪਹੁੰਚੇ ਹਾਂ, ਜਿਹੜੇ ਨੀਡ ਬੰਦਿਆਂ ਨੂੰ ਲੋੜ ਸੀ। ਹੜਤਾ ਹੜ੍ਹ ਪੀੜਤਾਂ 'ਚ ਸਾਰਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ।
ਇਸ ਕਰਕੇ ਅਸੀਂ ਪਾਦਰੀ ਸਾਹਿਬ ਨਾਲ ਕੰਟੈਕਟ ਕੀਤਾ ਕਿ ਪਾਦਰੀ ਸਾਹਿਬ, ਸਾਨੂੰ ਤੁਸੀਂ ਦੱਸੋ, ਸੇਵਾ ਦੇ ਅਸੀਂ ਹਾਜ਼ਰ ਹਾਂ ਅਤੇ ਅਸੀਂ ਜਿੱਥੇ ਕਿਤੇ ਤੁਹਾਨੂੰ ਜਿਹੜੇ ਬੰਦਿਆਂ ਨੂੰ ਜ਼ਰੂਰਤ ਹੈ, ਆਪਣੇ ਭੈਣ ਭਰਾਵਾਂ ਨੂੰ, ਉਹਨਾਂ ਨੂੰ ਤੁਸੀਂ ਆਪਣਾ ਦਿਓ ਆਪਣਾ ਸਮਾਨ ਜਿਹੜਾ ਲਿਆਂਦਾ, ਕਿਉਂਕਿ ਅਸੀਂ ਤਾਂ ਕਿਸੇ ਨੂੰ ਨਹੀਂ ਜਾਣਦੇ, ਕਿਉਂਕਿ ਪਾਦਰੀ ਸਾਹਿਬ ਜਾਣਦੇ ਆ, ਕਿਉਂਕਿ ਅਸੀਂ ਆਪਣੇ ਸੀ ਐਨ ਏ ਦੇ ਪਾਦਰੀ ਇਹ ਨਥੈਨੀਅਲ ਜੀ ਨੂੰ ਮਿਲਣ ਕਰਕੇ ਉਹਨਾਂ ਕੋਲ ਪਹੁੰਚੇ ਹਾਂ ਆਪਣੇ ਚਰਚ ਵਿੱਚ।
ਜੀ ਜੀ। Thank you, thank you very much ਜੀ, thank you. ਮੈਂ ਹੁਣ ਪਾਸਟਰ ਸਾਹਿਬ ਕੋਲ ਜਾਵਾਂਗਾ ਔਰ ਪਾਸਟਰ ਜੀ ਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਮਿਹਰਬਾਨੀ ਕਰਕੇ ਦੱਸੋ ਇੱਥੇ ਕਿੰਨੀ ਕੁ ਪ੍ਰੋਬਲਮ ਆਈ ਹੈ ਔਰ ਉਹਦੇ ਬਾਰੇ ਸਿਰਫ ਪਾਸਟਰ ਸਾਹਿਬ ਹੀ ਬਿਆਨ ਕਰ ਸਕਦੇ ਨੇ। ਪਾਸਟਰ ਜੀ। ਜੀ
ਮੈਂ ਪਾਦਰੀ ਨਥਾਨੀਅਲ, B W M C church ਤੋਂ।
ਜੀ
ਇਹ ਜਿਹੜਾ ਸਾਡਾ ਇਲਾਕਾ ਵਾ, ਇੱਥੇ ਪਾਣੀ ਦਾ ਬੜਾ ਪ੍ਰਕੋਪ ਰਿਹਾ, ਕਿਉਂਕਿ ਪਿਛਲੇ ਕੁਝ ਦਿਨ ਜਿਹੜੇ ਬੜੇ ਡਰਾਉਣੇ ਤੇ ਬੜੇ ਭਿਆਨਕ ਸਨ, ਜਦੋਂ ਰਾਵੀ ਨਦੀ ਬੜੇ ਜ਼ੋਰਾਂ ਦੇ ਉੱਤੇ ਚੱਲ ਰਹੀ ਸੀ ਤੇ ਲੋਕਾਂ 'ਚ ਇੱਕ ਬੜਾ ਸਹਿਮ ਸੀ, ਜਿਹਦੇ ਨਾਲ ਸਾਡੇ ਸਾਈਡ ਦੀਆਂ ਜਿੰਨੀਆਂ ਵੀ ਸੜਕਾਂ ਨੇ ਸਾਰੀਆਂ ਲਗਭਗ ਟੁੱਟ ਗਈਆਂ ਔਰ ਲੋਕ ਜਿਹੜੇ ਬਾਹਰ ਕੰਮਕਾਜ ਵਾਸਤੇ ਜਾਂਦੇ ਸੀ, ਉਹ ਦਿਹਾੜੀਦਾਰ ਲੋਕ, ਉਹਨਾਂ ਲਈ ਬੜੀ ਮੁਸ਼ਕਲ ਰਹੀ ਕਿ ਉਹ ਬਾਹਰ ਜਾ ਕੇ ਕੰਮ ਕਰ ਸਕਣ, ਆਪਣੀ ਰੋਜੀ ਰੋਟੀ ਕਮਾ ਸਕਣ।
ਜੀ ਹੂੰ
ਔਰ ਅਜੇ ਵੀ ਇਹ ਸੜਕਾਂ ਜਿਹੜੀਆਂ ਉਹਨਾਂ ਤੋਂ ਪਾਣੀ ਬੜੀ ਤੇਜ਼ੀ ਨਾਲ ਚੱਲ ਰਿਹਾ। ਔਰ ਇਹਦੇ ਵਾਸਤੇ ਜਦੋਂ ਮੈਂ ਗੱਲ ਕੀਤੀ, ਜੋ ਵੀ ਸਾਡੇ ਸੱਜਣ ਸਾਡੇ ਕੋਲ ਅੱਜ ਪਹੁੰਚੇ ਹਨ ਸੀ ਐਨ ਆਈ ਚਰਚ ਰਾਮਬਾਗ ਤੋਂ, ਔਰ ਇਹਨਾਂ ਨੇ ਕਿਹਾ ਕਿ ਅਸੀਂ ਮਦਦ ਕਰਨੀ ਚਾਹੁੰਦੇ ਹਾਂ ਕੁਝ ਲੋਕਾਂ ਦੀ, ਤੁਹਾਡੇ ਉੱਥੇ ਜਿਹੜੇ ਜਿੰਨੇ ਵੀ ਲੋਕ ਨੇ।
ਹੂੰ
ਤੇ ਇਹਨਾਂ ਦੇ ਵਿੱਚ ਕੁਝ ਸਾਡੇ ਨੇੜੇ ਜਤਰਾ ਪਿੰਡ ਕੜਿਆਲ, ਉੱਥੇ ਕੁਝ ਲੋਕਾਂ ਦੀ ਇੱਥੋਂ ਤੱਕ ਕਿ ਛੱਤ ਤੱਕ ਨਹੀਂ, ਔਰ ਉਹਨਾਂ ਦੇ ਕੋਲ ਇਹ ਬਰਸਾਤ ਦੇ ਦਿਨਾਂ 'ਚ ਪਿਛਲੇ ਦਿਨੀ ਤਰਪਾਲ ਤੱਕ ਨਹੀਂ ਉੱਤੇ ਪਾਉਣ ਲਈ, ਔਰ ਪਰਿਵਾਰ ਦੇ ਵਿੱਚ ਗਰੀਬੀ ਵੀ ਬੜੀ, ਔਰ ਉਹਦੇ ਨਾਲ ਨਾਲ ਬਿਮਾਰ ਨੇ ਪਰਿਵਾਰ ਦੇ ਲੋਕ।
ਹੂੰ ਜੀ
ਔਰ ਜਦੋਂ ਮੈਂ ਇਹਨਾਂ ਨਾਲ ਗੱਲ ਸ਼ੇਅਰ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਜ਼ਰੂਰ ਉਹਨਾਂ ਵਾਸਤੇ ਆਵਾਂਗੇ ਔਰ ਅਸੀਂ ਜੋ ਵੀ ਕਰ ਸਕਦੇ ਹਾਂ ਆਪਣੇ ਵੱਲੋਂ ਅਸੀਂ ਜ਼ਰੂਰ ਉਹਨਾਂ ਦੀ ਮਦਦ ਕਰਾਂਗੇ, ਕਿਉਂਕਿ ਪਵਿੱਤਰ ਸ਼ਾਸਤਰ ਬਾਈਬਲ ਸਾਨੂੰ ਇਹੋ ਹੀ ਸਿਖਾਉਂਦਾ ਕਿ ਜ਼ਰੂਰਤਮੰਦਾਂ ਦੀ ਜ਼ਰੂਰਤ ਬਣਨਾ, ਲੋੜ ਵੇਲੇ ਉਹਨਾਂ ਦੇ ਕੰਮ ਆਉਣਾ।
ਹੂੰ ਹੂੰ
ਔਰ ਇਹ ਕਰਕੇ ਅੱਜ ਇਹ ਸਾਡੇ ਕੋਲ ਪਹੁੰਚੇ ਨੇ ਔਰ ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇਸ ਗੱਲ ਦੇ ਵਿੱਚ ਜੋ ਵੀ ਅਸੀਂ ਇਹਨਾਂ ਨੂੰ ਕਿਹਾ ਔਰ ਇਹ ਜ਼ਰੂਰ ਸਾਡੇ ਕੋਲ ਆਏ, ਔਰ ਉਹਦੇ ਨਾਲ ਜਿੰਨੇ ਵੀ ਲੋਕ ਨੇ ਜਿਨ੍ਹਾਂ ਦੀ ਮਦਦ ਕਰਨੀ ਚਾਹੀਦੀ ਆ, ਉਸ ਮਦਦ ਵਾਸਤੇ ਸਾਡੇ ਕੋਲ ਪਹੁੰਚੇ ਨੇ। ਔਰ ਖੁਦਾਵੰਦ ਇਹਨਾਂ ਨੂੰ ਬਹੁਤ ਜ਼ਿਆਦਾ ਆਸ਼ੀਸ਼ ਬਰਕਤ ਦੇਣ। ਧੰਨਵਾਦ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਮੈਂ ਨਥੈਨੀਅਲ ਸਾਹਿਬ ਤੁਹਾਡਾ ਬਹੁਤ ਧੰਨਵਾਦੀ ਹਾਂ, ਖਾਸ ਕਰਕੇ ਇਸ ਜਗ੍ਹਾ ਤੇ ਅ, ਤੁਸੀਂ ਬਹੁਤ ਸਾਥ ਦਿੱਤਾ ਹੈ ਸਾਰਿਆਂ ਦਾ। ਔਰ ਅ, ਬੜੀ ਅੱਛੀ ਗੱਲ ਅੱਜ ਇਹ ਹੋਈ ਹੈ ਕਿ ਸਾਡੇ ਸੂਰਜ ਜੀ ਪ੍ਰਧਾਨ ਸਾਹਿਬ ਨੇ ਔਰ ਬੜਾ ਪਿਆਰ, ਬੜੀ ਮੁਹੱਬਤ ਮਾਸਟਰ ਕੇ ਜੀ ਨੇ ਜਦੋਂ ਇਹਨਾਂ ਨੇ ਜਦੋਂ ਮੇਰੇ ਨਾਲ ਗੱਲ ਕੀਤੀ ਤੇ ਬੜਾ ਸਹਿਯੋਗ ਜਿਹੜਾ ਇਹਨਾਂ ਦਾ ਇਹੀ ਹੈ ਕਿ ਇਹਨਾਂ ਨੇ ਇੱਕਦਮ ਅ, ਇਹਨਾਂ ਨੇ ਫੈਸਲਾ ਲਿਆ ਤੇ ਇਹਨਾਂ ਨੇ ਕਿਹਾ ਕਿ ਅਸੀਂ ਪਹੁੰਚਣਾ ਹੈ ਪਿੰਡੀ ਸੈਦਾ ਪਿੰਡ ਦੇ ਵਿੱਚ, ਪਾਦਰੀ ਸਾਹਿਬ ਕੋਲ ਪਹੁੰਚਣਾ ਹੈ। ਮੈਂ ਅ, ਮਾਸਟਰ ਜੀ ਦਾ, ਮਾਸਟਰ ਕੇਸ਼ ਜੀ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ। ਵਾਈ ਜੀ ਟੀ ਵੀ ਨੂੰ ਹਮੇਸ਼ਾ ਯਾਦ ਰੱਖਦੇ ਨੇ ਔਰ ਹਮੇਸ਼ਾ ਕਹਿੰਦੇ ਨੇ ਕਿ ਤੁਸੀਂ ਸਾਡਾ ਨਾਲ ਚੱਲੋ। ਸੂਰਜ ਜੀ ਦਾ ਮੈਂ ਧੰਨਵਾਦੀ ਹਾਂ। ਵੀਨਾ ਜੀ ਅ, ਆਏ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮਿਸਿਸ ਸੂਰਜ ਜੀ ਹੁਣ ਵੀ ਸਾਡੇ ਨਾਲ ਨੇ ਔਰ ਇਹ ਟੀਮ ਜਿਹੜੀ ਹੈ ਅਸੀਂ ਅ, ਪੂਰੇ ਵਚਨ ਅ, ਇਹਨਾਂ ਨੇ ਬੰਨਿਆ ਹੈ ਕਿ ਅਸੀਂ ਪੂਰੇ ਵਚਨ ਦੇ ਨਾਲ ਕ- ਕੰਮ ਕਰਨੇ ਨੇ, ਜਿੱਥੇ ਵੀ ਕਹਿ ਤਾ ਤੇ ਉੱਥੇ ਕਰਨਾ ਆ। ਹੁਣ ਜਿਸ ਤਰ੍ਹਾਂ ਪਾਸਟਰ ਸਾਹਿਬ ਨਾਲ ਰਾਤੀ ਗੱਲ ਹੋਈ ਤੇ ਸਵੇਰੇ ਇਸ ਜਗ੍ਹਾ ਪਹੁੰਚੇ ਨੇ। ਹੋਰ ਜਗ੍ਹਾ ਵੀ ਸੂਰਜ ਜੀ ਔਰ ਰਕੇਸ਼ ਜੀ ਨੇ ਕਿਹਾ ਹੈ ਕਿ ਅਸੀਂ ਜਲਦ ਤੋਂ ਜਲਦ ਅ, ਹੋਰ ਜਗ੍ਹਾਵਾਂ ਦੀ ਜਿੱਥੇ ਜਿੱਥੇ ਪ੍ਰੋਬਲਮ ਚੱਲ ਰਹੀ ਹੈ, ਅਸੀਂ ਉਸ ਜਗ੍ਹਾ ਤੇ ਪਹੁੰਚ ਕੇ ਅ, ਲੋਕਾਂ ਦੀ ਸੇਵਾ ਕਰਨੀ, ਕਿਉਂਕਿ ਸਾਡੇ ਪ੍ਰਭੂ ਯੀਸ਼ੂ ਮਸੀਹ ਉਹ ਵੀ ਅ, ਬੜੇ ਸਾਰਿਆਂ ਨਾਲ ਹੀ ਪਿਆਰ ਕਰਦੇ ਸੀ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਪ੍ਰਭੂ ਯੀਸ਼ੂ ਮਸੀਹ ਨੇ ਜੋ ਕਿਹਾ ਸੀਗਾ ਨਾ ਕਿ ਮੈਂ ਸਾਰੀ ਦੁਨੀਆ ਵਾਸਤੇ ਆਇਆ ਹਾਂ। ਬਹੁਤ ਸੇ ਇਸ ਤਰ੍ਹਾਂ ਚੈਨਲ ਨੇ, ਉੱਤੇ ਬੜੇ ਕੁਝ ਬਿਆਨ ਆਏ ਨੇ ਕਿ ਜੀ ਇਹ ਅ, ਸਾਡੀ ਕੌਮ ਦਾ ਨਹੀਂ ਹੈ, ਇਹਨੂੰ ਨਹੀਂ ਦੇਣਾ, ਪਰ ਇਹ ਗੱਲ ਨਹੀਂ ਹੈ। ਇਹ ਇਨਸਾਨੀਅਤ ਨਹੀਂ ਸਿਖਾਉਂਦੀ ਸਾਨੂੰ। ਇਨਸਾਨੀਅਤ ਇਹੀ ਕਹਿੰਦੀ ਹੈ ਕਿ ਅਸੀਂ ਸਾਰਿਆਂ ਦੇ ਨਾਲ ਹੈ। ਸਾਡਾ ਪ੍ਰਭੂ ਯਿਸੂ ਮਸੀਹ ਵੀ ਸਾਰਿਆਂ ਵਾਸਤੇ ਆਇਆ ਸੀ। ਇਸ ਕਰਕੇ ਮੈਂ ਅ, ਸੂਰਜ ਜੀ ਦਾ, ਮਾਸਟਰ ਕੇ ਜੀ ਦਾ, ਮਿਸਿਸ ਸੂਰਜ ਜੀ, ਸਾਹਿਲ ਜੀ ਦਾ ਔਰ ਵੀਨਾ ਜੀ ਔਰ ਪਾਸਟਰ ਸਾਹਿਬ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਮੈਂ ਹਾਂ ਇਮੈਨੂਅਲ ਰਾਏ, Y G T V. Thank you.